ਸਾਡਾ YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤੀਆਂ ਤੇ ਖੁਸ਼ੀਆਂ ਦੇ ਵਿੱਚ ਹੋਵੋਗੇ ਔਰ ਵਧੀਆ ਜੀਵਨ ਬਤੀਤ ਕਰ ਰਹੇ ਹੋਵੋਗੇ। ਤੇ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਫਿਰ ਇੱਕ ਵਿਸ਼ੇ ਨਾਲ ਹਾਜ਼ਰ ਹਾਂ ਤੁਹਾਡੇ ਸਾਹਮਣੇ, ਕਿਉਂਕਿ ਇਹ ਜਿਹੜਾ ਵਿਸ਼ਾ ਹੈ ਕੁੱਲ ਮਿਲਾ ਕੇ ਹਰ ਬੰਦੇ ਵਾਸਤੇ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਤੇ ਦੋਸਤੋ, ਕਿਉਂਕਿ ਸਾਡਾ ਸਮਾਜ ਹੈ, ਸਮਾਜ ਵਿੱਚ ਰਹਿੰਦੇ ਹਾਂ, ਸਮਾਜ ਇੱਕ ਤਾਣਾ ਬਾਣਾ ਹੈ, ਹਰ ਬੰਦਾ ਸਮਾਜ ਵਿੱਚ ਰਹਿੰਦਾ ਹੈ ਔਰ ਸਮਾਜ ਤੋਂ ਕੋਈ ਵੀ ਬਾਹਰ ਨਹੀਂ ਜਾ ਸਕਦਾ। ਸੋ ਨਸ਼ਾ ਜੋ ਹੈ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਹੈ ਬੁਰਾਈ ਹੈ, ਸਮਾਜਿਕ ਬੁਰਾਈ ਹੈ ਔਰ ਨਸ਼ੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਫਸੇ ਹੋਏ ਨੇ, ਪਹਿਲਾਂ ਵੀ ਫਸੇ ਨੇ, ਅਗਾਂਹ ਨਵੇਂ ਹੋਰ ਫਸ ਰਹੇ ਨੇ। ਇਸ ਕਰਕੇ ਦੋਸਤੋ, ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹਰ ਬੰਦੇ ਵਾਸਤੇ ਬਣ ਜਾਂਦਾ ਹੈ, ਕਿਉਂਕਿ ਜੇਕਰ ਸਰੀਰ ਠੀਕ ਹੋਏਗਾ ਤਾਂ ਇਨਸਾਨ ਤਰੱਕੀ ਕਰ ਪਾਏਗਾ, ਇਨਸਾਨ ਕੋਈ ਵਧੀਆ ਕੰਮ ਕਰ ਪਾਏਗਾ, ਇਨਸਾਨ ਦੀ ਵਧੀਆ ਸੋਚ ਹੋਏਗੀ, ਇਨਸਾਨ ਦਾ ਦਿਮਾਗ ਵਧੀਆ ਕੰਮ ਕਰ ਰਿਹਾ ਹੋਵੇਗਾ, ਉਚਾਈਆਂ ਦੀ ਤਰਫ ਜਾ ਰਿਹਾ ਹੋਵੇਗਾ। ਔਰ ਜੇਕਰ ਉਹ ਖੁਦ ਤਰੱਕੀ ਕਰੇਗਾ, ਉਹਦੇ ਨਾਲ ਨਾਲ ਸਟੇਟ ਦੀ ਤਰੱਕੀ ਹੋਏਗੀ, ਨਾਲ ਨਾਲ ਦੇਸ਼ ਦੀ ਤਰੱਕੀ ਹੋਏਗੀ ਔਰ ਉਹਨਾਂ ਦੇ ਘਰ ਦੀ ਤਰੱਕੀ ਹੋਏਗੀ। ਪਰ ਇਹ ਚੀਜ਼ਾਂ ਤਾਂ ਹੀ ਸਭ ਠੀਕ ਹੁੰਦੀਆਂ ਨੇ ਜੇਕਰ ਦੋਸਤੋ ਇਹ ਬਿਲਕੁਲ ਨਸ਼ਿਆਂ ਤੋਂ ਰਹਿਤ ਹੋਵੇ ਤਾਂ। ਪਰ ਅਸੀਂ ਦੇਖਦੇ ਹਾਂ ਕਿ ਪੰਜਾਬ ਵੀ ਬਹੁਤ ਵੱਡੀ ਗਿਣਤੀ ਵਿੱਚ ਨਸ਼ੇ ਨਸ਼ੇ ਵਿੱਚ ਫਸ ਚੁੱਕਿਆ ਹੈ। ਨਸ਼ਾ ਇੱਕ ਐਸੀ ਦਲਦਲ ਹੈ ਜਿਹੜਾ ਇਸ ਵਿੱਚ ਫਸ ਜਾਂਦਾ ਹੈ ਦੋਸਤੋ, ਫਿਰ ਉਹ ਛੇਤੀ ਨਿਕਲਿਆ ਵੀ ਨਹੀਂ ਨਿਕਲ ਪਾਉਂਦਾ, ਕਿਉਂਕਿ ਇਹ ਦਲਦਲ ਦੀ ਤਰ੍ਹਾਂ ਹੁੰਦਾ ਹੈ। ਇਸ ਵਿੱਚ ਜਿੰਨਾ ਤੁਸੀਂ ਨਿਕਲਣ ਦੀ ਵੀ ਕੋਸ਼ਿਸ਼ ਕਰੋਗੇ ਤੇ ਵਿਅਕਤੀ ਉਨਾ ਹੀ ਜ਼ਿਆਦਾ ਇਸ ਵਿੱਚ ਧੱਸਦਾ ਚਲਾ ਜਾਂਦਾ ਹੈ। ਸੋ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਵਾਸਤੇ। ਔਰ ਇੱਕ ਅੱਠ ਜੁਲਾਈ ਦੋ ਹਜ਼ਾਰ ਚੌਵੀ ਦੀ ਇੱਕ ਸਰਕਾਰੀ ਰਿਪੋਰਟ ਮੁਤਾਬਕ ਛਿਆਹਠ ਲੱਖ ਲੋਕ ਨਸ਼ਾ ਕਰਦੇ ਨੇ ਪੰਜਾਬ ਵਿੱਚ। ਟੋਟਲ ਛਿਆਹਠ ਲੱਖ ਲੋਕ ਨਸ਼ਾ ਕਰਦੇ ਨੇ ਔਰ ਉਸ ਦੇ ਵਿੱਚ ਲਗਭਗ ਛੇ ਲੱਖ ਸਤਾਨਵੇਂ ਹਜ਼ਾਰ ਬੱਚੇ ਨੇ ਜਿਨ੍ਹਾਂ ਦੀ ਉਮਰ ਦਸ ਤੋਂ ਲੈ ਕੇ ਸਤਾਰਾਂ ਸਾਲ ਹੈ। ਛੇ ਲੱਖ ਸਤਾਨਵੇਂ ਹਜ਼ਾਰ ਬੱਚੇ ਜਿਨ੍ਹਾਂ ਦੀ ਉਮਰ ਲਗਭਗ ਦਸ ਤੋਂ ਸਤਾਰਾਂ ਸਾਲ ਹੈ। ਦੋਸਤੋ, ਬਹੁਤ ਵੱਡੀ ਗਿਣਤੀ ਹੈ, ਕਿਉਂਕਿ ਬੱਚੇ ਹੀ ਦੇਸ਼ ਦਾ ਭਵਿੱਖ ਹੁੰਦੇ ਨੇ। ਬੱਚਿਆਂ ਤੋਂ ਹੀ ਅੱਗੇ ਦੇਸ਼ ਨੇ ਚੱਲਣਾ ਹੁੰਦਾ ਹੈ ਔਰ ਉਹਨਾਂ ਦਾ ਅਗਰ ਭਵਿੱਖ ਵਧੀਆ ਹੋਏਗਾ, ਉਹਨਾਂ ਦਾ ਸਿਰਜਣਾ ਵਧੀਆ ਹੋਏਗੀ, ਤਾਂ ਦੇਸ਼ ਦੀ ਸਿਰਜਣਾ ਵਧੀਆ ਹੋਏਗੀ। ਇਸ ਕਰਕੇ ਇੱਕ ਸਟੇਟ ਦੇ ਵਿੱਚ ਅਗਰ ਇੰਨੇ ਬੱਚਿਆਂ ਦੀ ਗਿਣਤੀ ਹੈ ਤਾਂ ਸਾਰੇ ਦੇਸ਼ ਦੇ ਵਿੱਚ, ਆਲ ਓਵਰ ਇੰਡੀਆ ਵਿੱਚ ਕਿੰਨੀ ਹੋਏਗੀ? ਔਰ ਇਹਨਾਂ ਦੇ ਵਿੱਚ ਵੀ ਜੋ ਛੇ ਲੱਖ ਸਤਾਨਵੇਂ ਹਜ਼ਾਰ ਦਸ ਤੋਂ ਸਤਾਰਾਂ ਸਾਲ ਦੇ ਵਿੱਚ ਏਜ ਦੇ ਵਿੱਚ ਬੱਚੇ ਨੇ, ਇਹਨਾਂ 'ਚ ਤਿੰਨ ਲੱਖ ਤਰਤਾਲੀ ਹਜ਼ਾਰ ਓਪੀਅਟਸ ਵਗੈਰਾ ਲੈਂਦੇ ਨੇ, ਘਾਤਕ ਨਸ਼ਾ ਜਿਵੇਂ ਹੈਰੋਇਨ ਵਗੈਰਾ। ਬਹੁਤ ਵੱਡੀ ਚਿੰਤਾ ਦਾ ਵਿਸ਼ਾ ਦੋਸਤੋ ਸਾਰਿਆਂ ਵਾਸਤੇ। ਔਰ ਉਸ ਵਿੱਚ ਤੇਰਾਂ ਹਜ਼ਾਰ ਇੱਕ ਸੌ ਇੱਦਾਂ ਦੇ ਬੱਚੇ ਨੇ ਜਿਹੜੇ ਕੋਕੀਨ ਤਰ੍ਹਾਂ ਦਾ ਨਸ਼ਾ ਲੈਂਦੇ ਨੇ, ਕੋਕੀਨ ਵਰਗਾ ਇਹ ਨਸ਼ਾ ਲੈਂਦੇ ਨੇ। ਔਰ ਬਹੱਤਰ ਹਜ਼ਾਰ ਇੱਦਾਂ ਦੇ ਨੇ ਜਿਹੜੇ ਸਮੋਕਿੰਗ ਟਾਈਪ ਲੈਂਦੇ ਨੇ। ਤਾਂ ਦੋਸਤੋ, ਕੁੱਲ ਮਿਲਾ ਕੇ ਨਸ਼ਾ ਕੋਈ ਵੀ ਹੋਵੇ, ਚਾਹੇ ਕੋਈ ਸਮੋਕਿੰਗ ਰੂਪ ਦੇ ਵਿੱਚ ਲੈਂਦਾ ਹੈ, ਚਾਹੇ ਇਨਹੇਲਿੰਗ ਰੂਪ 'ਚ ਲੈਂਦਾ ਹੈ, ਚਾਹੇ ਉਹ ਇੱਕ ਚਿਊਇੰਗ ਰੂਪ ਦੇ ਵਿੱਚ ਚਬਾਣਾ ਜਾਂ ਲਗਾ ਲੈਣਾ ਮੂੰਹ ਦੇ ਵਿੱਚ, ਜਿੱਦਾਂ ਜਰਦਾ ਹੁੰਦਾ ਹੈ, ਜਾਂ ਫਿਰ ਕੋਈ ਇੰਜੈਕਸ਼ਨ ਲਗਾਉਣਾ, ਇੰਜੈਕਟ ਕਰਨਾ, ਜਿਵੇਂ ਲੋਕ ਹੈਰੋਇਨ ਦਾ ਚਿੱਟੇ ਦੇ ਇੰਜੈਕਸ਼ਨ ਲਗਾਉਂਦੇ ਨੇ ਜਾਂ ਪੰਨੀ ਦੇ ਲੈਂਦੇ ਨੇ ਜਾਂ ਅਫੀਮ ਰੂਪ ਦੇ ਵਿੱਚ ਲੈਂਦੇ ਨੇ, ਅਫੀਮ ਦਾ ਨਸ਼ਾ ਹੈ ਜਾਂ ਹੋਰ ਤੰਬਾਕੂ ਦਾ ਨਸ਼ਾ ਹੈ ਜਾਂ ਫਿਰ ਡਰਿੰਕ ਦਾ ਨਸ਼ਾ ਹੈ। ਕੁੱਲ ਮਿਲਾ ਕੇ ਨਸ਼ੇ ਤਾਂ ਸਾਰੇ ਹੀ ਮਾੜੇ ਨੇ। ਔਰ ਇਹਨਾਂ ਦਾ ਅਸਰ ਜਿਵੇਂ ਜਿਵੇਂ ਸਮਾਂ ਬੀਤਦਾ ਹੈ ਦੋਸਤੋ, ਇਹਨਾਂ ਦਾ ਅਸਰ ਜਿਹੜਾ ਹੈ ਬਾਡੀ 'ਤੇ ਦਿਖਣ ਲੱਗ ਜਾਂਦਾ, ਸਾਈਡ ਇਫੈਕਟਸ ਦਿਖਣ ਲੱਗ ਜਾਂਦੇ ਨੇ। ਇਹਨਾਂ ਦੇ ਬੁਰੇ ਪਰਿਣਾਮ, ਬੁਰੇ ਪ੍ਰਭਾਵ ਫਿਰ ਦਿਖਣ ਲੱਗ ਜਾਂਦੇ ਨੇ ਔਰ ਉਹ ਇਨਸਾਨ ਦੀ ਲਾਈਫ ਜਿਹੜੀ ਹੈ ਫਿਰ ਖਰਾਬ ਹੋਣ ਲੱਗ ਜਾਂਦੀ ਹੈ। ਕਿਉਂਕਿ ਇੱਕ ਇਨਸਾਨ ਯਾਨੀ ਇੱਕ ਵਿਅਕਤੀ ਦੇ ਨਾਲ ਉਸ ਦਾ ਕਿੰਨਾ ਤਾਣਾ ਬਾਣਾ ਜੁੜਿਆ ਹੁੰਦਾ ਹੈ। ਉਹਦਾ ਮਾਂ ਪਿਓ ਜੁੜਿਆ ਹੁੰਦਾ ਹੈ, ਉਹਦੇ ਭੈਣ ਭਰਾ ਜੁੜੇ ਹੁੰਦੇ ਨੇ, ਉਹਦੇ ਦੋਸਤ ਮਿੱਤਰ ਜੁੜੇ ਹੁੰਦੇ ਨੇ, ਹੋਰ ਦੋਸਤੋ ਇਸ ਤੋਂ ਇਲਾਵਾ ਵੀ ਉਹਦਾ ਤਾਣਾ ਬਾਣਾ ਬਹੁਤ ਉਸ ਨਾਲ ਜੁੜਿਆ ਹੁੰਦਾ ਹੈ। ਇੱਕ ਬੰਦਾ ਜਦੋਂ ਕੋਈ ਵੀ ਪ੍ਰਭਾਵਿਤ ਹੁੰਦਾ ਹੈ ਕਿਸੇ ਵੀ ਕਾਰਨ ਨਸ਼ੇ ਤੋਂ, ਤਾਂ ਉਹਦੇ ਨਾਲ ਬਹੁਤ ਲੋਕ ਹੋਰ ਵੀ ਪ੍ਰਭਾਵਿਤ ਹੋ ਜਾਂਦੇ ਨੇ। ਮਾਨਸਿਕ ਦੁੱਖ ਹੋ ਜਾਂਦਾ ਸਾਰਿਆਂ ਨੂੰ, ਮਾਨਸਿਕ ਚਿੰਤਾ ਹੋ ਜਾਂਦੀ ਹੈ, ਟੈਨਸ਼ਨ ਹੋ ਜਾਂਦੀ ਹੈ। ਸੋ ਇਹ ਚੀਜ਼ਾਂ ਤੋਂ ਬਚਣ ਵਾਸਤੇ ਦੋਸਤੋ ਨਸ਼ਿਆਂ ਤੋਂ ਬਚਣਾ ਬਹੁਤ ਜ਼ਰੂਰੀ ਹੈ।
ਔਰ ਨਸ਼ਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਵੱਡੀ ਗਿਣਤੀ ਵਿੱਚ ਲੋਕ ਵੀ ਧੱਸੇ ਹੋਏ ਨੇ ਔਰ ਹੋਰ ਵੀ ਧੱਸਦੇ ਚਲੇ ਜਾ ਰਹੇ ਨੇ। ਔਰ ਇਸ ਵਿੱਚ ਜਾਣ ਦੇ ਵੀ ਕੁਛ ਕਾਰਨ ਹੁੰਦੇ ਨੇ। ਇੱਕ ਤਾਂ ਅਸੀਂ ਜਾਣਾਂਗੇ ਅੱਜ ਕੁਛ ਆਮ ਲੋਕਾਂ ਦੇ ਕਾਰਨ ਵੀ, ਇਸ ਤੋਂ ਇਲਾਵਾ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿਦਿਆਰਥੀ ਜਿਹੜੇ ਨਸ਼ਿਆਂ ਵਿੱਚ ਲੱਗ ਜਾਂਦੇ ਨੇ, ਉਹਨਾਂ ਦੇ ਕਾਰਨ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਦੋਸਤੋ, ਜਿਹੜੇ ਆਮ ਲੋਕਾਂ ਦੇ ਵੀ ਕਾਰਨ ਹੋ ਜਾਂਦੇ ਨੇ ਜੁੜਨ ਦੇ, ਨਸ਼ਿਆਂ ਦੇ ਵਿੱਚ ਲੱਗਣ ਦੇ, ਮਾਨਸਿਕ ਜਾਂ ਭਾਵਨਾਤਮਕ ਕਾਰਨ ਇੱਕ ਇਹ ਵੀ ਕਾਰਨ ਹੁੰਦਾ ਹੈ। ਕਿਉਂਕਿ ਜੋ ਲੋਕ ਕੋਈ ਬਿਜ਼ਨਸ ਕਰ ਰਿਹਾ, ਕੋਈ ਸਰਕਾਰੀ ਨੌਕਰੀ ਕਰ ਰਿਹਾ, ਕੋਈ ਪ੍ਰਾਈਵੇਟ ਜੋਬ ਕਰ ਰਿਹਾ, ਕੋਈ ਹੋਰ ਕੰਮ ਕਰ ਰਿਹਾ, ਮਜ਼ਦੂਰੀ ਕਰ ਰਿਹਾ, ਕੋਈ ਕਿਸੇ ਪ੍ਰਕਾਰ ਦਾ ਕੰਮ ਧੰਦਾ ਕਰ ਰਿਹਾ, ਕੋਈ ਕੁਛ ਕਰ ਰਿਹਾ ਰੋਟੀ ਕਮਾਉਣ ਵਾਸਤੇ, ਤੇ ਜੋਬ ਵਾਲਿਆਂ ਵਾਸਤੇ ਕੀ ਹੁੰਦਾ ਕਿ ਕਈ ਵਾਰ ਉਹ ਲੇਟ ਫਰੀ ਹੁੰਦੇ ਨੇ, ਲੇਟ ਆਵਰਸ, ਜ਼ਿਆਦਾ ਟਾਈਮ, ਜ਼ਿਆਦਾ ਘੰਟੇ ਉਹਨਾਂ ਨੂੰ ਉੱਥੇ ਕੰਮ 'ਚ ਲੱਗਦੇ ਨੇ ਔਰ ਉਹ ਉਹਨਾਂ 'ਤੇ ਇਸ ਗੱਲ ਦਾ ਤਣਾਅ ਬਣ ਜਾਂਦਾ, ਚਿੰਤਾ ਬਣ ਜਾਂਦੀ, ਟੈਨਸ਼ਨ ਬਣ ਜਾਂਦੀ ਹੈ। ਕਈ ਵਾਰ ਬਿਜ਼ਨਸਮੈਨ ਲੋਕ ਜਿਹੜੇ ਹੁੰਦੇ, ਉਹਨਾਂ ਦੇ ਕੰਮ ਦੇ ਵਿੱਚ, ਕਾਰੋਬਾਰ 'ਚ ਅਪ ਡਾਊਨ ਆ ਜਾਂਦੀ ਹੈ, ਕੁਛ ਘਾਟਾ ਪੈ ਗਿਆ ਜਾਂ ਹੋਰ ਕੁਛ ਇੱਦਾਂ ਹੋ ਗਿਆ, ਉਹ ਲੋਕ ਚਿੰਤਾ ਵਿੱਚ, ਟੈਨਸ਼ਨ ਵਿੱਚ ਹੋ ਜਾਂਦੇ ਨੇ। ਤਾਂ ਸਮਾਜ ਵਿੱਚ ਚੱਲਦਿਆਂ, ਜ਼ਿੰਦਗੀ ਵਿੱਚ ਚੱਲਦਿਆਂ ਅਪਸ ਐਂਡ ਡਾਊਨਸ ਤਾਂ ਆਉਂਦੇ ਹੀ ਨੇ, ਹਰ ਬੰਦੇ ਦੀ ਲਾਈਫ ਵਿੱਚ ਆਉਂਦੇ ਨੇ ਔਰ ਇਹਦੇ ਕਾਰਨ ਹਰ ਬੰਦੇ ਨੂੰ ਤਣਾਅ, ਚਿੰਤਾ ਬਣਨਾ ਸੁਭਾਵਿਕ ਹੋ ਜਾਂਦਾ ਹੈ। ਭਾਵ ਕਿ ਟੈਨਸ਼ਨ, ਕਿਸੇ ਪ੍ਰਕਾਰ ਦੀ ਬੇਚੈਨੀ, ਚਿੰਤਾ, ਡਿਪਰੈਸ਼ਨ, ਇਹ ਜਿਹੜੇ ਮਾਨਸਿਕ ਤਣਾਅ ਨੇ, ਇਹ ਜ਼ਰੂਰ ਇਨਸਾਨ 'ਤੇ ਹਾਵੀ ਹੋ ਜਾਂਦੇ ਨੇ। ਤਾਂ ਕੁਝ ਲੋਕ ਇਹਨਾਂ ਨੂੰ ਇਹਨਾਂ ਤੋਂ ਅਸਥਾਈ ਰੂਪ ਦੇ ਵਿੱਚ ਰਾਹਤ ਪਾਉਣ ਵਾਸਤੇ ਵੀ ਨਸ਼ੇ ਲਗਾ ਲੈਂਦੇ ਨੇ ਕਿ ਅਸਥਾਈ ਰੂਪ 'ਚ ਤਾਂ ਚਲੋ ਇਹਨਾਂ ਤੋਂ ਰਾਹਤ ਮਿਲ ਰਹੀ ਹੈ, ਪਰ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਲੰਬਾ ਸਮਾਂ ਜਦੋਂ ਇਸ ਵਿੱਚ ਫਸ ਜਾਵਾਂਗੇ ਤਾਂ ਫਿਰ ਇਸ ਦਾ ਜਿਹੜਾ ਪਰਿਣਾਮ ਬਹੁਤ ਬੁਰਾ ਹੋਏਗਾ। ਇਸ ਤੋਂ ਅੱਗੇ ਦੋਸਤੋ ਆ ਜਾਂਦਾ ਸਮਾਜਿਕ ਦਬਾਅ ਵੀ ਆ ਜਾਂਦਾ। ਕਈ ਵਾਰ ਲੋਕ, ਨੌਜਵਾਨ ਖਾਸ ਕਰਕੇ, ਕਿਤੇ ਜਗ੍ਹਾ 'ਤੇ ਇਕੱਠੇ ਹੋਏ ਹੋ ਜਾਂਦੇ ਨੇ ਸਮੂਹਿਕ ਰੂਪ ਦੇ ਵਿੱਚ, ਇੱਕ ਮੰਡਲੀ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਬੈਠੇ, ਤਾਂ ਉੱਥੇ ਕੋਈ ਮਨੋਰੰਜਕ ਟਾਈਪ ਇਸ ਤਰ੍ਹਾਂ ਦਾ ਬਣ ਗਿਆ ਅਤੇ ਉਹਨਾਂ 'ਤੇ ਕੋਈ ਸਮਾਜਿਕ ਮਤਲਬ ਦਬਾਅ, ਦੋਸਤਾਂ ਦਾ ਦਬਾਅ, ਨਹੀਂ ਨਹੀਂ ਲੈ ਲਾ, ਥੋੜ੍ਹੀ ਜਿਹੀ ਹੈ, ਥੋੜ੍ਹਾ ਜਿਹਾ ਲੈ ਲਾ ਨਸ਼ਾ, ਕੋਈ ਨਹੀਂ ਹੈ, ਇਹਦੇ ਨਾਲ ਵਧੀਆ ਹੋਏਗਾ, ਤੈਨੂੰ ਸਰੂਰ ਆਏਗਾ, ਵਧੀਆ ਹੋਏਗਾ, ਜਾਂ ਲੈ ਲਾ। ਤਾਂ ਉਹ ਉਹਨਾਂ ਦੇ ਦਬਾਅ ਹੇਠ ਆ ਕੇ ਵੀ ਉਹ ਉਹਦਾ ਸੇਵਨ ਕਰ ਲੈਂਦੇ ਨੇ ਔਰ ਇਸ ਕਰਕੇ ਵੀ ਉਹ ਦੋਸਤੋ ਫਿਰ ਉਹ ਇਸ ਪ੍ਰੋਬਲਮ ਦੇ ਵਿੱਚ ਫਸ ਜਾਂਦੇ ਨੇ। ਪਹਿਲਾਂ ਇੱਕ ਦੋ ਵਾਰੀ ਉਹਨਾਂ ਦੇ ਕਹਿਣ 'ਤੇ ਲਗਾ ਲਿਆ, ਫਿਰ ਉਹਨਾਂ ਦਾ ਖੁਦ ਦਾ ਮਨ ਹੀ ਕਹਿਣ ਲੱਗ ਜਾਂਦਾ, ਮੰਗਣ ਲੱਗ ਜਾਂਦਾ ਕਿ ਉਹ ਨਸ਼ਾ ਚਾਹੀਦਾ। ਸੋ ਇਸ ਤਰੀਕੇ ਨਾਲ ਉਹ ਫਿਰ ਹੌਲੀ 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 ਉਹ ਇਸ ਵਿੱਚ ਪੂਰੀ ਤਰ੍ਹਾਂ ਧੱਸ ਜਾਂਦੇ ਨੇ।
ਤਾਂ ਇਸ ਕਰਕੇ ਸਮਾਜਿਕ ਦਬਾਅ ਵੀ ਕਾਰਨ ਬਣਦਾ ਹੈ। ਕਈ ਵਾਰ ਉਤਸੁਕਤਾ ਹੁੰਦੀ ਹੈ, ਕਿਉਂ ਜਦੋਂ ਕੋਈ ਯੰਗ ਲੜਕਾ ਹੁੰਦਾ, ਉਤਸੁਕਤਾ ਹੁੰਦੀ ਹੈ ਨਸ਼ੇ ਦਾ ਪ੍ਰਯੋਗ ਕਰਨ ਦੀ, ਵੀ ਦੇਖਦੇ ਹਾਂ ਇਹਦੇ ਵਿੱਚ ਕੀ ਹੈ। ਆਮ ਲੋਕਾਂ ਦੀ ਇਹ ਵੀ ਜ਼ਰੂਰ ਇੰਟਰਸਟ ਰਹਿੰਦੀ ਹੈ ਕਿ ਦੇਖਦੇ ਹਾਂ ਇਹਦੇ ਵਿੱਚ ਕੀ ਹੈ, ਇਹ ਨਸ਼ਾ ਲੈਣ ਦਾ ਇਹਦੇ ਪ੍ਰਭਾਵ ਕਿੱਦਾਂ ਦੇ ਹੁੰਦੇ ਨੇ, ਇਹ ਕੀ ਕਰਦਾ, ਇਹ ਵੀ ਦੇਖਦਿਆਂ ਨੂੰ ਚੱਖਦੇ ਹਾਂ। ਸੋ ਇਸ ਦਾ ਪ੍ਰਯੋਗ ਕਰਨ ਵਾਸਤੇ ਵੀ ਕਈ ਲੋਕ ਨਸ਼ੇ ਦਾ ਸੇਵਨ ਕਰ ਲੈਂਦੇ ਨੇ। ਦੋ ਤਿੰਨ ਵਾਰੀ ਲਗਾਇਆ, ਉਸ ਤੋਂ ਬਾਅਦ ਹੌਲੀ ਹੌਲੀ ਉਹ ਪੱਕੇ ਹੀ ਹੋ ਜਾਂਦੇ ਨੇ ਉਸ ਦੇ ਵਿੱਚ। ਫਿਰ ਉਹ ਪਤਾ ਨਹੀਂ ਲੱਗਦਾ ਕਿ ਉਹ ਨਸ਼ਾ ਕਦੋਂ ਉਹਨਾਂ ਵਾਸਤੇ ਘਾਤਕ ਸਿੱਧ ਹੋ ਜਾਂਦਾ, ਘਾਤਕ ਬਣ ਜਾਂਦਾ। ਕੁਝ ਲੋਕ ਦੋਸਤੋ, ਜਦੋਂ ਮਨੋਰੰਜਨ ਦਾ ਸਮਾਂ ਹੁੰਦਾ, ਕਿਸੇ ਵਿਆਹ ਸ਼ਾਦੀ ਦੇ ਵਿੱਚ, ਕਿਤੇ ਮਹਿਫਲ ਦੇ ਵਿੱਚ, ਕਿਸੇ ਇਹੋ ਜਿਹੀ ਜਗ੍ਹਾ 'ਚ ਬੈਠੇ ਨੇ, ਤਾਂ ਉੱਥੇ ਵੀ ਨਾਲਦਿਆਂ ਦਾ ਪ੍ਰਭਾਵ ਪੈ ਜਾਂਦਾ, ਕੋਈ ਬਾਤ ਨਹੀਂ, ਥੋੜ੍ਹਾ ਜਿਹਾ ਲਗਾ ਲੈ, ਥੋੜ੍ਹਾ ਜਿਹਾ ਲਗਾ ਲੈ। ਜਾਂ ਫਿਰ ਉਹਨਾਂ ਦਾ ਆਪਦਾ ਹੀ ਮਨ ਹੁੰਦਾ, ਕੋਈ ਨਹੀਂ, ਬਾਕੀ ਵੀ ਸਾਰੇ ਲਗਾ ਹੀ ਰਹੇ ਨੇ, ਇਹ ਨਸ਼ਾ ਯੂਜ਼ ਕਰ ਹੀ ਰਹੇ ਨੇ, ਮੈਂ ਵੀ ਕਰ ਲੈਂਦਾ। ਤਾਂ ਮਾਹੌਲ ਦਾ ਇਫੈਕਟ ਬਹੁਤ ਪੈਂਦਾ ਕਿਸੇ ਵੀ ਵਿਅਕਤੀ 'ਤੇ, ਮਾਹੌਲ ਦਾ ਇਫੈਕਟ ਬਹੁਤ ਵੱਡਾ ਪੈਂਦਾ, ਉਹਨਾਂ ਦੀ ਸੰਗਤ ਦਾ ਇਫੈਕਟ ਬਹੁਤ ਵੱਡਾ ਪੈਂਦਾ। ਅਗਰ ਐਸੀ ਸੰਗਤ ਵਿੱਚ ਤੁਸੀਂ ਰਹੋਗੇ ਜਿੱਥੇ ਕੋਈ ਵੀ ਨਸ਼ਾ ਨਹੀਂ ਕਰਦਾ, ਸਾਰੇ ਲੋਕ ਹੀ ਨਸ਼ੇ ਤੋਂ ਰਹਿਤ ਨੇ, ਦੂਰ ਨੇ, ਵੈਸ਼ਨੋ ਨੇ, ਤਾਂ ਉੱਥੇ ਜਿਹੜਾ ਵਿਅਕਤੀ ਨਾਲ ਇਨ ਟੱਚ ਉਹਨਾਂ ਦੇ ਨਾਲ ਰਹੇਗਾ, ਉਹ ਬਿਲਕੁਲ ਠੀਕ ਰਹੇਗਾ। ਉਹਦਾ ਆਪਦਾ ਮਨ ਵੀ ਨਹੀਂ ਕਰੇਗਾ, ਨਸ਼ੇ ਵਾਲੇ ਪਾਸੇ ਨੂੰ ਝੁਕਾਅ ਬਣੇਗਾ ਹੀ ਨਹੀਂ ਉਸਦਾ, ਕਿਉਂਕਿ ਉਹਦੇ ਆਲੇ ਦੁਆਲੇ ਜਿਹੜਾ ਮਾਹੌਲ ਉਸਨੂੰ ਮਿਲਿਆ ਉਹ ਇੱਕਦਮ ਵਧੀਆ ਸਾਫ ਸੁਥਰਾ ਹੈ। ਕਈ ਵਾਰ ਮਾਹੌਲ ਇੱਦਾਂ ਦਾ ਮਿਲ ਜਾਂਦਾ ਹੈ ਕਿ ਉਹਦੇ ਜਿਹੜੇ ਆਲੇ ਦੁਆਲੇ ਮਾਹੌਲ ਹੈ ਸਾਰਾ, ਉਹ ਇੱਕ ਨਸ਼ੇ ਵਾਲੇ ਲੋਕਾਂ ਦਾ ਹੁੰਦਾ। ਸੋ ਇੱਕ ਨਾ ਇੱਕ ਦਿਨ ਉਸ 'ਤੇ ਉਹਦਾ ਪ੍ਰਭਾਵ ਪੈਣਾ ਹੀ ਹੁੰਦਾ ਔਰ ਇੱਕ ਨਾ ਇੱਕ ਦਿਨ ਉਹ ਫਿਰ ਇਸ ਦੇ ਵਿੱਚ ਉਹਦੀ ਗ੍ਰਿਪ ਵਿੱਚ ਆ ਜਾਂਦਾ ਹੈ। ਕੁਝ ਲੋਕ ਦੋਸਤੋ ਨਸ਼ੇ ਦੀ ਵਰਤੋਂ ਦਰਦ ਤੋਂ ਰਾਹਤ ਲੈਣ ਲਈ ਵੀ ਕਰਦੇ ਹੈ। ਦਰਦ ਕਿਸੇ ਪ੍ਰਕਾਰ ਦੀ ਕੋਈ ਰੋਗ ਬਿਮਾਰੀ ਹੈ, ਉਸਦੀ ਹੈ, ਦਰਦ ਪੇਨ ਹੋ ਰਹੀ ਹੈ, ਉਹਦੀ ਰਾਹਤ ਲੈਣ ਵਾਸਤੇ ਵੀ ਕੁਛ ਲੋਕ ਨਸ਼ੇ ਦਾ ਸੇਵਨ ਕਰਨ ਲੱਗ ਪੈਂਦੇ ਆ। ਉਹ ਹੌਲੀ ਹੌਲੀ ਉਸ ਦੇ ਵਿੱਚ ਉਹ ਪੱਕੇ ਹੀ ਖੁੱਭ ਜਾਂਦੇ ਨੇ। ਸੋ ਆਮ ਲੋਕਾਂ ਦੇ ਇਹ ਜਿਹੜੇ ਸਾਰੇ ਕਾਰਨ ਹੈ ਨਸ਼ਿਆਂ ਦੇ ਵਿੱਚ ਵੜਨ ਦੇ, ਲਗਭਗ ਇਹੀ। ਨਸ਼ਾ ਬੇਸ਼ੱਕ ਕੋਈ ਵੀ ਹੋਵੇ, ਇਹ ਨਹੀਂ ਹੈ ਚਾਹੇ ਤੁਸੀਂ ਡਰਿੰਕ ਲੈ ਲਵੋ, ਕਿਉਂਕਿ ਡਰਿੰਕ ਤੋਂ ਵੀ ਬਹੁਤ ਲੋਕ ਪ੍ਰਭਾਵਿਤ ਹੋ ਕੇ ਡਰਿੰਕ ਲਗਾ ਲੈਂਦੇ ਨੇ। ਉਹਦੇ ਵਿੱਚ ਇੱਕ ਜਿਵੇਂ ਮਾਹੌਲ ਬਣ ਜਾਂਦਾ ਹੈ ਦੋਸਤਾਂ ਮਿੱਤਰਾਂ ਦਾ, ਮਹਿਫਲ, ਕਿਤੇ ਮਨੋਰੰਜਨ ਟਾਈਮ ਹੈ, ਕਿਤੇ ਵਿਆਹ ਸ਼ਾਦੀ ਹੈ, ਇੱਦਾਂ ਦਾ ਕੋਈ ਮਾਹੌਲ ਹੈ, ਤਾਂ ਉਹਦੇ ਵਿੱਚ ਲੋਕ ਡਰਿੰਕ ਕਰ ਰਹੇ ਨੇ ਤਾਂ ਦੂਜੇ ਲੋਕ ਵੀ ਕਈ ਲੋਕ ਪ੍ਰਭਾਵਿਤ ਹੋ ਕੇ ਜਾਂ ਕਿਸੇ ਦੇ ਕਹਿਣ 'ਤੇ ਡਰਿੰਕ ਸ਼ੁਰੂ ਕਰ ਲੈਂਦੇ ਨੇ। ਤਾਂ ਇਸ ਤੋਂ ਇਲਾਵਾ ਦੂਜੇ ਨਸ਼ੇ ਵੀ, ਬਾਕੀ ਬਹੁਤ ਸਾਰੇ ਨਸ਼ੇ ਹੋਰ ਨੇ, ਉਹ ਵੀ ਇਸੇ ਤਰੀਕਿਆਂ ਨਾਲ ਹੀ ਲੋਕ ਲਗਾ ਲੈਂਦੇ ਨੇ।
ਤਾਂ ਇਸ ਤੋਂ ਬਾਅਦ ਦੋਸਤੋ ਅੱਗੇ ਆਉਂਦਾ ਹੈ ਵੀ ਕਾਲਜ ਅਤੇ ਯੂਨੀਵਰਸਿਟੀਆਂ ਦੇ ਜਿਹੜੇ ਸਟੂਡੈਂਟ ਹੁੰਦੇ ਨੇ, ਉਹ ਵੀ ਨਸ਼ਿਆਂ ਦੇ ਵਿੱਚ ਗ੍ਰਿਫਤ ਵਿੱਚ ਆ ਜਾਂਦੇ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਲੋਕ ਨਸ਼ਾ ਸ਼ੁਰੂ ਕਰ ਲੈਂਦੇ ਨੇ। ਇੱਥੋਂ ਤੱਕ ਕਿ ਉੱਥੋਂ ਦੀਆਂ ਲੜਕੀਆਂ ਵੀ, ਸਟੂਡੈਂਟ ਜਿਹੜੀਆਂ ਹੁੰਦੀਆਂ ਨੇ, ਉਹ ਵੀ ਨਸ਼ੇ ਕਰਨ ਲੱਗ ਜਾਂਦੀਆਂ ਨੇ। ਇਹਦਾ ਇੱਕ ਮੁੱਖ ਜਿਹਾ ਕਾਰਨ ਇਹ ਵੀ ਹੁੰਦਾ ਹੈ ਕਿ ਜਦੋਂ ਕੋਈ ਸਟੂਡੈਂਟ ਕਿਸੇ ਸਕੂਲ ਦੇ ਵਿੱਚ ਪੜ੍ਹ ਰਿਹਾ ਹੁੰਦਾ ਹੈ, ਤਾਂ ਉੱਥੇ ਜਿਹੜੀ ਉਹਦੀ ਲਾਈਫ ਹੁੰਦੀ ਹੈ, ਉਹ ਇੱਕ ਜਿਹੜੀ ਹੈ ਬਰੋਡ ਲਾਈਫ ਨਹੀਂ ਹੁੰਦੀ, ਉਹ ਇੱਕ ਸੰਕੀਰਣਤਾ ਦੇ ਵਿੱਚ ਹੁੰਦੀ ਹੈ, ਇੱਕ ਦਬਾਅ ਦੇ ਵਿੱਚ ਰਹਿੰਦੀ ਹੈ, ਇੱਕ ਪ੍ਰੈਸ਼ਰ ਦੇ ਵਿੱਚ ਉਹ ਲਾਈਫ ਹੁੰਦੀ ਹੈ, ਕਿਉਂਕਿ ਉੱਥੋਂ ਤੱਕ ਜਿਹੜਾ ਪੇਰੈਂਟਸ ਦਾ ਪ੍ਰੈਸ਼ਰ ਵੀ ਹੁੰਦਾ ਹੈ ਔਰ ਖਾਸ ਕਰਕੇ ਟੀਚਰਾਂ ਦਾ ਪ੍ਰੈਸ਼ਰ ਹੁੰਦਾ ਹੈ, ਦਬਾਅ ਹੁੰਦਾ ਟੀਚਰਾਂ ਦਾ। ਟੀਚਰ ਉਹਦੀ ਗਤੀਵਿਧੀਆਂ ਨੂੰ ਦੇਖ ਰਹੇ ਹੁੰਦੇ ਆ ਔਰ ਲਗਭਗ ਪਲੱਸ ਟੂ ਤੱਕ ਟੀਚਰਾਂ ਦਾ ਦਬਾਅ ਪੂਰਾ ਹੁੰਦਾ ਸਟੂਡੈਂਟਸ 'ਤੇ। ਉਹਨਾਂ ਦੀ ਉਹਨਾਂ ਨੂੰ ਸ਼ਰਮ ਵੀ ਹੁੰਦੀ ਹੈ, ਸਟੂਡੈਂਟ ਨੂੰ ਟੀਚਰਾਂ ਦੀ ਸ਼ਰਮ ਵੀ ਹੁੰਦੀ ਹੈ। ਇੱਕ ਲਾਈਫ ਵੀ ਛੋਟੀ ਹੁੰਦੀ ਹੈ, ਏਜ ਯਾਨੀ ਛੋਟੀ ਹੁੰਦੀ ਹੈ। ਤੋ ਇਸ ਚੀਜ਼ ਕਰਕੇ ਉਹ ਗਲਤ ਵਾਲੇ ਪਾਸੇ ਵਾਲੇ ਜਾਣ ਦਾ ਛੇਤੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਉਹਨਾਂ 'ਤੇ ਜਿਹੜਾ ਦਾਇਰਾ ਹੈ ਉਹ ਟੀਚਰਾਂ ਦਾ, ਪੇਰੈਂਟਸ ਦਾ, ਉਹ ਜ਼ਿਆਦਾ ਹੈ, ਦਬਾਅ ਵਾਲਾ। ਦੋਸਤੋ, ਜਦੋਂ ਉਹ ਇਸ ਲਾਈਫ ਚੋਂ ਨਿਕਲਦੇ ਨੇ, ਯਾਨੀ ਸਕੂਲ ਵਿੱਚੋਂ ਨਿਕਲ ਜਾਂਦੇ ਨੇ, ਪਲੱਸ ਟੂ ਤੋਂ ਉੱਪਰ ਚਲੇ ਗਏ, ਕਾਲਜ ਵਿੱਚ ਚਲੇ ਗਏ, ਤਾਂ ਕਾਲਜ ਵਿੱਚ ਜਾ ਕੇ ਫਿਰ ਉਹਨਾਂ ਦਾ ਜਿਹੜਾ ਦਾਇਰਾ ਹੈ ਉਹ ਬਰੋਡ ਹੋ ਜਾਂਦਾ ਹੈ, ਵੱਡਾ ਦਾਇਰਾ ਹੋ ਜਾਂਦਾ। ਉਸ 'ਤੇ ਉਹਨਾਂ ਦਾ, ਜਿੰਨਾ ਲੋਕਾਂ ਦਾ ਮੈਂ ਨਾਮ ਲਿਆ ਹੁਣੇ, ਸਟੂਡੈਂਟ ਦੇ ਪੇਰੈਂਟਸ ਦਾ ਜਾਂ ਟੀਚਰਾਂ ਦਾ, ਉਹ ਦਬਾਅ ਘੱਟ ਜਾਂਦਾ ਹੈ, ਕਿਉਂਕਿ ਕਾਲਜਾਂ ਦੇ ਵਿੱਚ ਲੈਕਚਰਰ ਹੁੰਦੇ ਨੇ, ਉਹ ਆਏ, ਆਪਣਾ ਉਹਨਾਂ ਨੇ ਲੈਕਚਰ ਦਿੱਤਾ, ਚੁੱਪਚਾਪ ਚਲੇ ਗਏ ਔਰ ਉਹਨਾਂ 'ਤੇ ਜਿਹੜਾ ਇਹ ਦਬਾਅ ਸੀ ਸਾਰਾ ਉਹ ਉੱਠ ਗਿਆ, ਸਟੂਡੈਂਟ 'ਤੇ ਕੋਈ ਦਬਾਅ ਨਹੀਂ ਰਹਿ ਜਾਂਦਾ। ਤਾਂ ਦੋਸਤੋ, ਉੱਥੇ ਜਿਹੜੀ ਇਹਨਾਂ ਦੀ ਲਾਈਫ ਹੈ ਉਹ ਜਾ ਕੇ ਜਦੋਂ ਖੁੱਲ੍ਹ ਜਾਂਦੀ ਹੈ, ਤਾਂ ਫਿਰ ਇਹ ਆਪਣੇ ਫੈਸਲੇ ਆਪ ਕਰਨ ਵਾਸਤੇ ਤਿਆਰ ਹੁੰਦੇ ਨੇ ਕਿ ਆਪਦੇ ਵਾਸਤੇ ਆਪ ਹੀ ਫੈਸਲੇ ਲੈਣੇ ਨੇ, ਚਾਹੇ ਉਹ ਹੁਣ ਗਲਤ ਲੈ ਲੈਣ, ਚਾਹੇ ਉਹ ਠੀਕ ਲੈ ਲੈਣ। ਤਾਂ ਉੱਥੇ ਕਾਲਜ ਦੀ ਲਾਈਫ ਦੇ ਵਿੱਚ ਜਾ ਕੇ ਉਹ ਫਿਰ ਉਹਨਾਂ ਦੀ ਲਾਈਫ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਕਿ ਉਹ ਫਿਰ ਆਪਦੇ ਵਾਸਤੇ ਜਿਹੜੇ ਫੈਸਲੇ ਲੈਂਦੇ ਨੇ, ਕਈ ਵਾਰ ਉਹ ਫੈਸਲੇ ਗਲਤ ਵੀ ਸਾਬਤ ਹੋ ਜਾਂਦੇ ਨੇ, ਕਿਉਂਕਿ ਟੀਨੇਜਰ ਏਜ ਹੁੰਦੀ ਹੈ ਪੂਰੀ, ਉਦੋਂ ਤੱਕ ਸੋਚ ਦਾ ਡਿਵੈਲਪ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਫੈਸਲੇ ਖੁਦ ਲੈਂਦੇ ਨੇ, ਕਈ ਵਾਰ ਉਹਨਾਂ ਦੇ ਵਿੱਚ ਉਹਨਾਂ ਦੇ ਡਿਸੀਜਨ ਗਲਤ ਹੋ ਜਾਂਦੇ ਨੇ। ਤਾਂ ਉਹ ਉੱਥੇ ਜਾ ਕੇ ਫਿਰ ਦੋਸਤੋ ਨਸ਼ਿਆਂ ਦੇ ਵਿੱਚ ਉਹ ਕਈ ਲੋਕ ਲੱਗ ਜਾਂਦੇ ਨੇ, ਕਈ ਸਟੂਡੈਂਟ ਨਸ਼ਿਆਂ ਦੇ ਵਿੱਚ ਲੱਗ ਜਾਂਦੇ ਨੇ। ਜਦੋਂ ਸਟੂਡੈਂਟ ਤੋਂ, ਯਾਨੀ ਕਾਲਜ ਤੋਂ ਉੱਪਰ ਯੂਨੀਵਰਸਿਟੀ ਵਿੱਚ ਜਾਂਦੇ ਆ, ਉੱਥੇ ਹੋਰ ਵੀ ਸੁਖਾਲਾ ਹੋ ਜਾਂਦਾ, ਯਾਨੀ ਹੋਰ ਵੀ ਪ੍ਰੈਸ਼ਰ ਉੱਠ ਜਾਂਦਾ, ਹੋਰ ਵੀ ਉਹਨਾਂ ਨੂੰ ਆਜ਼ਾਦੀ ਮਿਲ ਜਾਂਦੀ ਹੈ।
ਕਿਉਂਕਿ ਉੱਥੇ ਮਾਹੌਲ ਖੁੱਲ੍ਹਾ ਹੁੰਦਾ ਹੈ, ਬਹੁਤ ਵੱਡੀ ਗਿਣਤੀ ਸਟੂਡੈਂਟ ਦੀ ਹੁੰਦੀ ਹੈ, ਅਲੱਗ-ਅਲੱਗ ਥਾਵਾਂ ਤੋਂ ਆਏ ਹੁੰਦੇ ਨੇ, ਕੋ ਐਜੂਕੇਸ਼ਨ ਹੁੰਦੀ ਹੈ, ਗਰਲਜ਼ ਵਿੱਚ ਹੁੰਦੀਆਂ ਨੇ, ਤਾਂ ਉੱਥੇ ਮਾਹੌਲ ਹੋਰ ਵੀ ਖੁੱਲ੍ਹਾ ਹੋ ਜਾਂਦਾ ਹੈ ਔਰ ਕੋਈ ਦਬਾਅ ਰਹਿ ਨਹੀਂ ਜਾਂਦਾ ਪੇਰੈਂਟਸ ਦਾ, ਪੇਰੈਂਟਸ ਪਿੱਛੇ ਜਾਂਦੇ ਨਹੀਂ ਹੈ, ਪ੍ਰੋਫੈਸਰ ਦਾ ਨਹੀਂ ਹੁੰਦਾ। ਇਸ ਕਰਕੇ ਉੱਥੇ ਵੀ ਡਿਸੀਜਨ ਲੋਕਾਂ ਦੇ ਬਹੁਤ ਸਾਰੇ ਗਲਤ ਹੋ ਜਾਂਦੇ ਨੇ। ਤਾਂ ਉੱਥੇ ਕੀ ਕਈ ਕਾਰਨ ਹੁੰਦੇ ਨੇ ਨਸ਼ਿਆਂ ਵਿੱਚ ਲੱਗਣ ਦੇ। ਉਹਨਾਂ ਵਿੱਚ ਇੱਕ ਕਾਰਨ ਇਹ ਵੀ ਹੁੰਦਾ ਕਿ ਅਕਾਦਮਿਕ ਦਬਾਅ, ਅਕਾਦਮਿਕ ਹੁੰਦਾ ਸਟੱਡੀ ਦਬਾਅ, ਪੜ੍ਹਾਈ ਦਾ। ਦੋਸਤੋ, ਕੁਛ ਕੋਰਸ ਕਰ ਰਹੇ ਹੁੰਦੇ ਨੇ ਲੜਕੇ, ਡਿਗਰੀਆਂ ਕਰ ਰਹੇ ਹੁੰਦੇ ਨੇ, ਜਿਵੇਂ ਮੈਡੀਕਲ ਡਿਗਰੀ ਹੈ ਜਾਂ ਹੋਰ ਕੋਈ ਇੱਦਾਂ ਦੀਆਂ ਡਿਗਰੀਆਂ ਨੇ, ਜਿਨ੍ਹਾਂ 'ਤੇ ਪੜ੍ਹਾਈ ਦਾ ਬਹੁਤ ਜ਼ਿਆਦਾ ਦਬਾਅ ਹੁੰਦਾ ਹੈ, ਬਹੁਤ ਜ਼ਿਆਦਾ ਆਵਰਸ ਪੜ੍ਹਨਾ ਪੈਂਦਾ ਹੈ, ਜ਼ਿਆਦਾ ਘੰਟੇ ਪੜ੍ਹਨਾ ਪੈਂਦਾ ਹੈ, ਦੇਰ ਰਾਤ ਤੱਕ ਵੀ ਪੜ੍ਹਨਾ ਪੈਂਦਾ ਹੈ। ਤਾਂ ਉਹ ਪ੍ਰੀਖਿਆਵਾਂ ਦੇ ਉਹਨਾਂ ਦੀਆਂ ਕੀ ਹੁੰਦਾ ਹੈ ਕਿ ਉਮੀਦਾਂ ਖੁਦ ਦੀਆਂ ਵੀ ਉੱਚੀਆਂ ਲੱਗੀਆਂ ਹੁੰਦੀਆਂ ਨੇ ਔਰ ਉਹਦੇ 'ਤੇ ਪੇਰੈਂਟਸ ਦੀਆਂ ਵੀ, ਭੈਣ ਭਰਾਵਾਂ ਦੀਆਂ ਉਮੀਦਾਂ ਵੀ ਲੱਗੀਆਂ ਹੁੰਦੀਆਂ ਨੇ ਕਿ ਸਾਡਾ ਬੱਚਾ ਪੜ੍ਹ ਰਿਹਾ, ਇਹ ਫਲਾਂ ਡਿਗਰੀ ਕਰ ਰਿਹਾ, ਇੱਕ ਦਿਨ ਇਹ ਡਿਗਰੀ ਕਰ ਲਏਗਾ, ਇੱਕ ਦਿਨ ਇਹ ਆਫੀਸਰ ਬਣ ਜਾਏਗਾ, ਇੱਕ ਦਿਨ ਇਹ ਕੁਛ ਬਣ ਜਾਏਗਾ। ਤਾਂ ਉਹਨਾਂ ਦੀਆਂ ਯਾਨੀ ਕਿ ਉਮੀਦਾਂ ਲੱਗੀਆਂ ਹੁੰਦੀਆਂ ਨੇ, ਖੁਦ ਦੀਆਂ ਵੀ ਔਰ ਬਹੁਤ ਸਾਰੇ ਉਹਨਾਂ ਦੇ ਨਾਲ ਰਿਲੇਟਡ ਲੋਕਾਂ ਦੀਆਂ ਵੀ। ਤਾਂ ਦੋਸਤੋ, ਉਹ ਕੀ ਹੁੰਦਾ ਵੀ ਕਈ ਵਾਰ ਉਹ ਪੜ੍ਹਦਿਆਂ ਪੜ੍ਹਦਿਆਂ ਜਦੋਂ ਉਸਨੂੰ ਲੱਗਦਾ ਕਈ ਵਾਰ ਪ੍ਰੀਖਿਆ ਦੇ ਵਿੱਚ ਮੇਰੇ ਨੰਬਰ ਘੱਟ ਨਾ ਆ ਜਾਣ ਜਾਂ ਮੈਥੋਂ ਘੱਟ ਪੜ੍ਹਿਆ ਜਾ ਰਿਹਾ ਜਾਂ ਇਸ ਤਰ੍ਹਾਂ ਦੀ ਕੋਈ ਟੈਨਸ਼ਨ ਚਿੰਤਾ ਮਨ 'ਤੇ ਬਣ ਜਾਂਦੀ ਹੈ, ਤਾਂ ਫਿਰ ਉਹ ਨਸ਼ੇ ਵੱਲ ਮੁੜ ਜਾਂਦਾ, ਕੁਛ ਨਸ਼ੇ ਨੂੰ ਯੂਜ਼ ਕਰਨਾ ਸ਼ੁਰੂ ਕਰ ਲੈਂਦਾ। ਕਈ ਵਾਰ ਸਟੂਡੈਂਟ ਲੰਬਾ ਸਮਾਂ ਜਾਗਣ ਵਾਸਤੇ, ਰਾਤ ਨੂੰ ਪੜ੍ਹਾਈ ਕਰਨੀ ਹੈ, ਸਟੱਡੀ ਕਰਨੀ ਹੈ, ਨੀਂਦ ਆਏਗੀ, ਕੋਈ ਇੱਦਾਂ ਦਾ ਨਸ਼ਾ ਯੂਜ਼ ਕਰ ਲਈਏ ਤਾਂ ਕਿ ਨੀਂਦ ਨਾ ਆਵੇ, ਮੈਂ ਜ਼ਿਆਦਾ ਟਾਈਮ ਘੰਟੇ ਪੜ੍ਹ ਪਾਵਾਂ, ਤਾਂ ਇਸ ਤਰੀਕੇ ਨਾਲ ਵੀ ਲੱਗ ਜਾਂਦੇ ਨੇ। ਲੰਬਾ ਸਮਾਂ ਜਾਗਣ ਵਾਸਤੇ ਵੀ ਉਹ ਨਸ਼ੇ ਦਾ ਸੇਵਨ ਕਰ ਲੈਂਦੇ ਨੇ। ਦੋਸਤੋ, ਅੱਜ ਕਰ ਲਿਆ, ਉਹਨਾਂ ਨੂੰ ਠੀਕ ਲੱਗਿਆ, ਹਾਂ ਹਾਂ ਕਾਫੀ ਅੱਜ ਤਾਂ ਮੈਂ ਜ਼ਿਆਦਾ ਘੰਟੇ ਲਗਾ ਲਿਆ, ਅੱਜ ਨੀਂਦ ਨਹੀਂ ਆਈ। ਨੈਕਸਟ ਡੇ ਫਿਰ ਪੜ੍ਹਨਾ, ਕਿਉਂਕਿ ਸਟੱਡੀ ਤਾਂ ਰੋਜ਼ ਹੀ ਚੱਲਣੀ ਹੈ, ਉਸਨੇ ਉਹ ਡਿਗਰੀ ਕੰਪਲੀਟ ਕਰਨੀ ਹੈ ਤਾਂ ਰੋਜ਼ ਹੀ ਪੜ੍ਹਨਾ ਪਏਗਾ। ਤਾਂ ਇਸ ਕਰਕੇ ਫਿਰ ਹੌਲੀ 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 ਉਹ ਰੋਜ਼ ਲਗਾਉਣ ਲੱਗਾ ਜਾਂਦਾ ਹੈ। ਇਸ ਤੋਂ ਕੀ ਹੁੰਦਾ ਹੈ ਕਿ ਇੱਕ ਦਿਨ ਉਹ ਹੈਬਚੁਅਲ ਹੋ ਜਾਂਦਾ ਹੈ, ਉਹਦਾ ਜਿਹੜਾ ਦਿਮਾਗ ਹੈ ਉਹ ਮੰਗਣ ਲੱਗ ਪੈਂਦਾ ਹੈ, ਯਾਨੀ ਕਿ ਜਿਹੜਾ ਉਸ ਤੋਂ ਉਹਨੂੰ ਕੋਈ ਸਕੂਨ ਮਿਲ ਰਿਹਾ, ਉਸ ਤੋਂ ਰਾਹਤ ਮਿਲ ਰਹੀ ਹੈ, ਉਸ ਦੇ ਨਾਲ ਬੈਨੀਫਿਟ ਮਿਲ ਰਿਹਾ, ਉਹ ਦੋਸਤੋ ਉਹਨੂੰ ਫਿਰ ਹੌਲੀ ਹੌਲੀ ਡੇਲੀ ਵੱਲ ਪ੍ਰੇਰਿਤ ਕਰਦਾ ਹੈ। ਕੁਛ ਨਸ਼ੇ ਇੱਦਾਂ ਦੇ ਹੁੰਦੇ ਨੇ ਜਿਹੜੇ ਡੋਪਾਮਾਈਨ ਰਿਲੀਜ਼ ਕਰਦੇ ਨੇ, ਯਾਨੀ ਜਿਹੜਾ ਇੱਕ ਹਾਰਮੋਨ ਹੈ, ਕੈਮੀਕਲ ਹੈ, ਜਿਹੜਾ ਸਾਨੂੰ ਖੁਸ਼ੀ ਦਿੰਦਾ ਹੈ। ਜਦੋਂ ਇਨਸਾਨ ਕੋਈ ਖੁਸ਼ ਹੁੰਦਾ ਨਾ, ਕੋਈ ਕਿਸੇ ਮੈਰਿਜ ਦੇ ਵਿੱਚ ਹੈ, ਕੋਈ ਬਰਥਡੇ ਪਾਰਟੀ ਹੈ, ਕੋਈ ਮੈਰਿਜ ਹੈ, ਕਿਸੇ ਦਾ ਵੀਜ਼ਾ ਲੱਗ ਗਿਆ, ਕਿਸੇ ਦੀ ਹੋਰ ਕੋਈ ਉਪਲਬਧੀ ਆ ਗਈ, ਕਿਸੇ ਦੀ ਜੋਬ ਲੱਗ ਗਈ, ਖੁਸ਼ ਹੋ ਗਿਆ, ਤਾਂ ਖੁਸ਼ੀ ਦਾ ਜਦੋਂ ਮਾਹੌਲ ਬਣਦਾ ਤਾਂ ਉਦੋਂ ਡੋਪਾਮਾਈਨ ਰਿਲੀਜ਼ ਹੁੰਦਾ ਨੇਚਰਲੀ ਦਿਮਾਗ ਦੁਆਰਾ, ਉਦੋਂ ਇਨਸਾਨ ਬਹੁਤ ਖੁਸ਼ ਹੁੰਦਾ। ਤਾਂ ਕਈ ਨਸ਼ੇ ਕੀ ਕਰਦੇ ਹੈ ਕਿ ਡੁਪਲੀਕੇਟ ਡੋਪਾਮਾਈਨ ਰਿਲੀਜ਼ ਕਰਦੇ ਆ। ਜਦੋਂ ਉਹਨਾਂ ਨੂੰ ਤੁਸੀਂ ਵਰਤੋਗੇ, ਡੁਪਲੀਕੇਟ ਡੋਪਾਮਾਈਨ ਰਿਲੀਜ਼ ਕਰ ਦੇਣਗੇ ਉਹ, ਤੁਹਾਨੂੰ ਕਿ ਖੁਸ਼ੀ ਦਾ ਅਹਿਸਾਸ ਹੋਏਗਾ, ਖੁਸ਼ੀ ਦਾ ਅਹਿਸਾਸ ਹੋਏਗਾ। ਤੁਹਾਨੂੰ ਅੱਜ ਵਧੀਆ ਲੱਗਿਆ ਕਿ ਅੱਜ ਮੈਂ ਲਾਇਆ, ਅੱਜ ਦਾ ਬਹੁਤ ਵਧੀਆ, ਸਾਰਾ ਦਿਨ ਖੁਸ਼ੀ ਵਿੱਚ ਬੀਤਿਆ। ਉਦੋਂ ਦੋ ਚਾਰ ਘੰਟੇ, ਛੇ ਘੰਟੇ ਬਾਅਦ ਫਿਰ ਲਗਾ ਲਿਆ, ਫਿਰ ਵਧੀਆ ਰਿਹਾ। ਨੈਕਸਟ ਡੇ ਫਿਰ ਹੌਲੀ ਹੌਲੀ ਫਿਰ ਇੱਕ ਆਦਤ ਬਣ ਜਾਂਦੀ ਹੈ ਉਹ, ਫਿਰ ਤੁਸੀਂ ਉਹਦੇ ਆਦੀ ਬਣ ਜਾਂਦੇ ਹੋ, ਫਿਰ ਤੁਹਾਨੂੰ ਹਰ ਰੋਜ਼ ਹੀ ਉਹ ਲਗਾਉਣਾ ਪਵੇਗਾ, ਨਸ਼ਾ ਸੇਵਨ ਕਰਨਾ ਪਵੇਗਾ। ਸੋ ਇਸ ਤਰੀਕੇ ਨਾਲ ਵੀ ਅਕਾਦਮਿਕ ਦਬਾਅ ਹੋਣ ਦੇ ਨਾਲ ਵੀ ਸਟੂਡੈਂਟ ਲੱਗ ਜਾਂਦੇ ਨੇ। ਔਰ ਕੁਛ ਉੱਥੇ ਵੀ ਇਸ ਤਰ੍ਹਾਂ ਦੇ ਹੋ ਜਾਂਦਾ ਸਮਾਜਿਕ ਦਬਾਅ ਅਤੇ ਪ੍ਰਯੋਗ, ਕਿਉਂਕਿ ਉੱਥੇ ਇੱਕ ਖੁੱਲ੍ਹੀ ਲਾਈਫ ਹੋ ਜਾਂਦੀ ਹੈ, ਕੋਈ ਕਹਿਣ ਵਾਲਾ ਹੁੰਦਾ ਨਹੀਂ, ਕੋਈ ਦਬਾਅ ਉੱਤੇ ਹੁੰਦਾ ਨਹੀਂ। ਇਸ ਕਰਕੇ ਕੋਈ ਦੇਖਿਆ ਕਿ ਮਹਿਫਲ ਬੈਠੀ ਉਹਦੇ ਵਿੱਚ ਥੋੜ੍ਹਾ ਜਿਹਾ ਕੁਛ ਲੋਕਾਂ ਨੇ, ਦੋਸਤਾਂ ਨੇ ਕਿਹਾ ਕਿ ਆਹ ਲਗਾ ਲੈ ਤੂੰ ਵੀ, ਕੋਈ ਗੱਲ ਨਹੀਂ, ਤਾਂ ਉਹ ਲਗਾ ਲਿਆ ਉਸਨੇ, ਉਹਨਾਂ ਦੀ ਗੱਲ ਮੰਨ ਲਈ ਜਾਂ ਉਹਨਾਂ ਦਾ ਦਬਾਅ ਸਮਝ ਕੇ ਮੰਨ ਲਿਆ, ਜਾਂ ਇੱਕ ਨਵਾਂ ਪ੍ਰਯੋਗ ਕਰਨ ਵਾਸਤੇ ਕਿ ਮੈਂ ਦੇਖਦਾ ਨਸ਼ੇ ਦਾ ਕਿੱਦਾਂ ਦਾ ਰਿਜ਼ਲਟ ਕੀ ਹੁੰਦਾ, ਲਗਾ ਲਿਆ, ਦੋ ਚਾਰ ਵਾਰੀ ਲਗਾ ਲਿਆ ਤਾਂ ਤਾਂ ਉਸ ਵਿੱਚੋਂ ਪੱਕਾ ਹੀ ਖੁੱਭ ਗਿਆ, ਧਸ ਗਿਆ। ਇਸ ਤਰੀਕੇ ਨਾਲ ਵੀ ਹੋ ਜਾਂਦਾ। ਕਈ ਵਾਰ ਇਹਦੇ ਵਿੱਚ ਮਾਨਸਿਕ ਸਿਹਤ ਖਰਾਬ, ਮਾਨਸਿਕ ਚਿੰਤਾ, ਤਣਾਅ, ਇਹ ਚੀਜ਼ਾਂ ਵੀ ਬਣ ਜਾਂਦੀਆਂ ਨੇ ਲਾਈਫ ਵਿੱਚ ਚੱਲਦਿਆਂ ਹੋਇਆਂ, ਕਿਉਂਕਿ ਉੱਥੇ ਇੱਕ ਲਾਈਫ ਹੁੰਦੀ ਉਹ ਇਕੱਲੇ ਇਨਸਾਨ ਨੇ ਯੂਨੀਵਰਸਿਟੀ ਦੇ ਵਿੱਚ ਜਾਂ ਕਾਲਜ ਵਿੱਚ ਬਤੀਤ ਕਰਨੀ ਹੈ। ਆਪ ਆਪਦਾ ਖਾਣਾ ਖਾਣਾ ਉਹਦਾ ਪ੍ਰਬੰਧ, ਸਾਰੇ ਹਰ ਤਰ੍ਹਾਂ ਦੇ ਪ੍ਰਬੰਧ ਉਹਨੇ ਖੁਦ ਹੀ ਦੇਖਣੇ ਆ, ਪੜ੍ਹਨਾ ਵੀ ਉਹਨੇ ਖੁਦ ਹੀ ਹੈ। ਤਾਂ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਮੈਨੇਜ ਕਈ ਵਾਰ ਅੱਛੀ ਤਰ੍ਹਾਂ ਕਰ ਨਹੀਂ ਪਾਉਂਦਾ, ਤਾਂ ਕੋਈ ਮਾਨਸਿਕ ਚਿੰਤਾ ਕਈ ਵਾਰ ਹੋ ਜਾਂਦੀ ਹੈ। ਸੋ ਇਸ ਦੇ ਕਾਰਨ ਵੀ ਉਹ ਨਸ਼ਿਆਂ ਦੇ ਵਿੱਚ ਕਈ ਵਾਰ ਲੱਗ ਜਾਂਦੇ ਨੇ। ਔਰ ਇਹ ਵੀ ਕਈ ਵਾਰ ਦੇਖਣ 'ਚ ਆਉਂਦਾ ਹੈ ਕਿ ਨਸ਼ਿਆਂ ਦੀ ਉਪਲਬਧਤਾ ਉਪਲਬਧਤਾ ਯਾਨੀ ਕਿ ਨਸ਼ੇ ਆਸਾਨੀ ਨਾਲ ਮਿਲ ਜਾਂਦੇ ਨੇ। ਜਿੱਥੇ ਹੋਸਟਲ ਹੁੰਦੇ ਨੇ ਸਟੂਡੈਂਟ ਦੇ ਜਾਂ ਕੈਂਪਸ ਹੁੰਦੇ ਨੇ ਯੂਨੀਵਰਸਿਟੀਆਂ ਦੇ, ਉੱਥੇ ਨਸ਼ੇ ਆਸਾਨੀ ਨਾਲ ਆਲੇ ਦੁਆਲੇ ਮਿਲ ਜਾਂਦੇ ਨੇ, ਕਿਉਂਕਿ ਨਸ਼ੇ ਵੇਚਣ ਵਾਲੇ ਲੋਕ ਉੱਥੇ ਆਲੇ ਦੁਆਲੇ ਮੰਡਰਾਉਂਦੇ ਆ। ਜਦੋਂ ਆਸਾਨੀ ਨਾਲ ਮਿਲ ਜਾਂਦੇ ਨੇ ਤਾਂ ਫਿਰ ਉਹਨਾਂ ਦੇ ਲੈਣ ਵਾਸਤੇ ਆਸਾਨ ਹੋ ਜਾਂਦਾ ਹੈ। ਸੋ ਇਹ ਵੀ ਇੱਕ ਕਾਰਨ ਹੁੰਦਾ ਹੈ ਕਿ ਕਈ ਲੋਕ ਜਿਹੜੇ ਸਟੂਡੈਂਟ ਨੇ ਉਹ ਨਸ਼ਿਆਂ ਵਿੱਚ ਲੱਗ ਜਾਂਦੇ ਨੇ, ਕਿਉਂਕਿ ਉੱਥੋਂ ਜਿਹੜੇ ਨਸ਼ੇ ਹੈ ਉਪਲਬਧਤਾ ਉਹਨਾਂ ਦੀ ਉਹ ਬਹੁਤ ਆਸਾਨ ਹੁੰਦੀ ਹੈ, ਉਹਨਾਂ ਦੀ ਡਿਲੀਵਰੀ ਆਸਾਨ ਹੁੰਦੀ ਹੈ। ਤਾਂ ਇਸ ਕਾਰਨ ਵੀ ਉਹ ਜਿਹੜੇ ਨਸ਼ਿਆਂ ਦੇ ਵਿੱਚ ਦਬਾਅ ਵਿੱਚ ਆ ਜਾਂਦੇ ਨੇ, ਨਸ਼ਿਆਂ ਦੀ ਗ੍ਰਿਪ ਵਿੱਚ ਆ ਜਾਂਦੇ ਨੇ। ਤਾਂ ਦੋਸਤੋ, ਮਨੋਰੰਜਨ ਵਾਸਤੇ ਵੀ ਕਈ ਲੋਕ ਨਸ਼ੇ ਲਗਾ ਲੈਂਦੇ ਨੇ। ਮਨੋਰੰਜਨ ਦਾ ਉੱਥੇ ਮਾਹੌਲ ਬਣਿਆ, ਕੋਈ ਪਾਰਟੀ ਹੈ, ਕੋਈ ਮਹਿਫਲ ਹੈ, ਕੋਈ ਕਿਸੇ ਕਲਾਕਾਰ ਨੇ ਕੋਈ ਪ੍ਰੋਗਰਾਮ ਲਗਾਇਆ ਯੂਨੀਵਰਸਿਟੀ ਦੇ ਵਿੱਚ, ਤਾਂ ਉੱਥੇ ਇੱਕ ਮਾਹੌਲ ਬਣਿਆ, ਦੋਸਤ ਕਹਿੰਦੇ ਲਓ ਜੀ ਪਾਰਟੀ ਕਰਦੇ ਹਾਂ, ਮੂਡ ਬਣਾਉਂਦੇ ਹਾਂ, ਤਾਂ ਦੂਸਰਿਆਂ ਨੂੰ ਵੀ ਕਹਿ ਦਿੱਤਾ ਨਾਲ ਦੇ ਜਿਹੜਾ ਬੇਸ਼ੱਕ ਨਸ਼ਾ ਨਹੀਂ ਵੀ ਕਰਦਾ, ਉਹਦੇ ਵੀ ਦੋ ਚਾਰ ਦੋਸਤਾਂ ਨੇ ਕਿਹਾ ਕਿ ਆ ਜਾ ਤੂੰ ਯਾਰ ਸਾਡੀ ਪਾਰਟੀ ਵਿੱਚ ਸ਼ਾਮਲ ਹੋਣਾ, ਮਹਿਫਿਲ ਵਿੱਚ ਸ਼ਾਮਲ ਹੋਣਾ, ਤਾਂ ਕੁਛ ਨਹੀਂ ਥੋੜ੍ਹਾ ਜਿਹਾ ਲਗਾ ਕਰ ਨਸ਼ਾ, ਤਾਂ ਉਹ ਇਸ ਤਰੀਕੇ ਨਾਲ ਵੀ ਉਹਦੇ ਵਿੱਚ ਆ ਜਾਂਦੇ ਨੇ। ਤਾਂ ਦੋਸਤੋ, ਇਹ ਕਾਫੀ ਕਾਰਨ ਹੁੰਦੇ ਨੇ ਜਿਹੜੇ ਇਸ ਤਰੀਕੇ ਨਾਲ ਇਹ ਇਹਨਾਂ ਵਿੱਚ ਆਉਣ ਦੇ, ਪਰ ਉਹਨਾਂ ਨੂੰ ਇਹ ਜਾਗਰੂਕਤਾ ਨਹੀਂ ਹੁੰਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਆ ਬੁਰੇ ਰਿਜ਼ਲਟ ਕੀ ਪੈਣਗੇ। ਜਾਗਰੂਕ ਜਾਗਰੂਕਤਾ ਦੀ ਘਾਟ ਹੁੰਦੀ ਹੈ, ਤਾਂ ਉਹਨਾਂ ਕੋਲ ਇਹ ਜਾਣਕਾਰੀ ਠੀਕ ਨਹੀਂ ਹੁੰਦੀ, ਯਾਨੀ ਗਲਤ ਜਾਣਕਾਰੀ ਹੁੰਦੀ ਹੈ। ਉਹਨਾਂ ਨੂੰ ਇਹ ਹੁੰਦਾ ਵੀ ਕੋਈ ਗੱਲ ਨਹੀਂ, ਦੋ ਚਾਰ ਦਿਨ ਨਸ਼ਾ ਮੈਂ ਲਗਾਇਆ, ਫਿਰ ਮੈਂ ਛੱਡ ਹੀ ਦੇਣਾ, ਫਿਰ ਮੈਂ ਕਿਹੜਾ ਲਗਾਉਣਾ, ਕੋਈ ਗੱਲ ਨਹੀਂ। ਇਹ ਉਹਨਾਂ ਨੂੰ ਇਸ ਦੀ ਪੂਰੀ ਪ੍ਰੋਪਰ ਜਾਣਕਾਰੀ ਨਸ਼ੇ ਬਾਰੇ ਨਹੀਂ ਹੁੰਦੀ ਕਿ ਇਹ ਇੱਕ ਉਹੋ ਜਿਹੀ ਚੀਜ਼ ਹੈ ਜਿਹੜੀ ਇੱਕ ਵਾਰ ਲੱਗ ਗਿਆ, ਦੋ ਚਾਰ ਵਾਰੀ ਤੁਸੀਂ ਲਗਾ ਲਿਆ, ਫਿਰ ਤੁਹਾਡਾ ਤੁਹਾਡਾ ਦਿਮਾਗ ਇਹਦਾ ਹੈਬਚੁਅਲ ਹੋ ਜਾਏਗਾ, ਫਿਰ ਤੁਹਾਨੂੰ ਇਹ ਲੈਣਾ ਪਵੇਗਾ। ਨਹੀਂ ਲਓਗੇ ਤਾਂ ਫਿਰ ਇਹਦਾ ਜਿਹੜਾ ਹੈਗਾ ਕਰੇਵਿੰਗਸ ਹੋ ਜਾਣਗੀਆਂ, ਤੁਹਾਨੂੰ ਇਹਦੀ ਤੋੜ ਲੱਗੇਗੀ, ਔਰ ਤੋੜ ਇਹਦੀ ਬੜੀ ਭਿਆਨਕ ਹੁੰਦੀ ਹੈ ਨਸ਼ਿਆਂ ਦੀ। ਔਰ ਜਦੋਂ ਤੋੜ ਲੱਗਦੀ ਹੈ, ਉਹਨਾਂ ਦਾ ਸਰੀਰ ਦੁਖਦਾ ਬਹੁਤ, ਲੱਤਾਂ ਬਾਹਾਂ ਦੁਖਦੀਆਂ ਨੇ, ਔਰ ਇੱਦਾਂ ਦੀ ਤੋੜ ਹੈ ਕਿ ਜਿਹਨੂੰ ਐਲੋਪੈਥੀ ਮੈਡੀਸਿਨ ਵੀ ਰਿਕਵਰ ਨਹੀਂ ਕਰ ਪਾਉਂਦੀ ਕਈ ਵਾਰ। ਤਾਂ ਦੋਸਤੋ, ਤੋੜ ਲੱਗਦੀ ਹੈ, ਉਹਨਾਂ ਵਿੱਚੋਂ ਕੀ ਹੁੰਦਾ, ਛਿੱਕਾਂ ਆਉਂਦੀਆਂ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ, ਘਬਰਾਹਟ ਹੁੰਦੀ ਹੈ, ਭੁੱਖ ਨਹੀਂ ਲੱਗਦੀ, ਸਰੀਰ ਕੰਬਦਾ ਔਰ ਸਰੀਰ ਦੁਖਦਾ ਸਾਰਾ, ਲੱਤਾਂ ਦੁਖਦੀਆਂ ਨੇ, ਇਹ ਸਾਰਾ ਕੁਛ ਫਿਰ ਹੋਣ ਲੱਗ ਜਾਂਦਾ। ਔਰ ਇਹਨਾਂ ਵਿੱਚੋਂ ਕੁਛ ਹੀ ਵਨ ਟਾਈਮ ਜਿਹੜੇ ਕਿਸੇ ਪਰਸਨ ਨੂੰ ਜਿਹੜੇ ਸਿੰਪਟਮ ਹੁੰਦੇ ਨੇ, ਫਿਰ ਉਹ ਇਹਨਾਂ ਤੋਂ ਘਬਰਾ ਜਾਂਦੇ ਨੇ ਵੀ ਇਹਦੇ ਕੰਮ ਖਰਾਬ ਹੋ ਗਿਆ, ਮੈਂ ਤਾਂ ਪੜ੍ਹਾਈ ਕਰਨੀ ਹੈ ਅਤੇ ਇਹ ਤਾਂ ਬਹੁਤ ਹੈ, ਤੇ ਉਹ ਉਹਨਾਂ ਦੁਆਰਾ ਫਿਰ ਉਹ ਨਸ਼ਾ ਵਰ ਲੈਣਾ ਪੈਂਦਾ। ਇਸ ਚੀਜ਼ ਨੂੰ ਠੀਕ ਕਰਨ ਵਾਸਤੇ ਫਿਰ ਉਹ ਦੁਬਾਰਾ ਫਿਰ ਨਸ਼ਾ ਲੈਂਦੇ ਨੇ ਕਿ ਮੈਨੂੰ ਇਹ ਪ੍ਰੋਬਲਮ ਨਾ ਆਵੇ। ਜਦੋਂ ਉਹ ਲੈਂਦੇ ਨੇ, ਨਸ਼ਾ ਬਾਡੀ 'ਚ ਗਿਆ ਅਤੇ ਫਿਰ ਉਹ ਠੀਕ ਹੋ ਜਾਂਦੇ, ਉਹਨਾਂ ਦੇ ਸਿੰਪਟਮ ਠੀਕ ਹੋ ਜਾਂਦੇ ਨੇ ਸਾਰੇ, ਫਿਰ ਉਹ ਕੋਈ ਪ੍ਰੋਬਲਮ ਨਹੀਂ ਰਹਿ ਜਾਂਦੀ। ਤਾਂ ਇਸ ਕਰਕੇ ਫਿਰ ਉਹ ਛੱਡ ਨਹੀਂ ਪਾਉਂਦੇ। ਜਦੋਂ ਛੱਡਣ ਦਾ ਗੱਲ ਮੂਡ 'ਚ ਆਉਂਦੇ ਨੇ ਜਾਂ ਛੱਡਣ ਦਾ ਨਾਮ ਲੈਂਦੇ ਨੇ, ਫਿਰ ਉਹ ਸਾਰੇ ਸਿੰਪਟਮ ਆਉਂਦੇ ਨੇ, ਉਹਨਾਂ ਨੂੰ ਤੋੜ ਲੱਗਦੀ ਹੈ ਅਲੱਗ-ਅਲੱਗ ਪ੍ਰਕਾਰ ਦੀ, ਫਿਰ ਉਸ ਨੂੰ ਨਾ ਸਹਾਰਦੇ ਹੋਏ ਉਹਨਾਂ ਨੂੰ ਦੁਬਾਰਾ ਫਿਰ ਨਸ਼ਾ ਕਰਨਾ ਪੈਂਦਾ। ਸੋ ਦੋਸਤੋ, ਇਸ ਤਰੀਕੇ ਨਾਲ ਉਹ ਨਸ਼ੇ 'ਚੋਂ, ਇਸ ਗ੍ਰਿਪ 'ਚੋਂ ਸਦਾ ਹੀ ਨਿਕਲ ਨਹੀਂ ਪਾਉਂਦੇ। ਤਾਂ ਇਸ ਤਰੀਕੇ ਨਾਲ ਉਹਨਾਂ ਦੀ ਫਿਰ ਲਾਈਫ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਸਾਰੇ ਸਟੂਡੈਂਟ ਦੀ ਲਾਈਫ ਖਰਾਬ ਹੋ ਜਾਂਦੀ ਹੈ, ਬਹੁਤ ਸਾਰੇ ਉਹਨਾਂ 'ਚੋਂ ਬਚੇ ਵੀ ਰਹਿੰਦੇ ਨੇ, ਠੀਕ ਵੀ ਰਹਿੰਦੇ ਨੇ। ਕੁਛ ਜਿਹੜੇ ਇਸ ਤਰ੍ਹਾਂ ਜੁੜੇ ਹੁੰਦੇ ਨੇ ਮਾਂ ਪਿਓ ਦੀਆਂ ਸਿੱਖਿਆਵਾਂ ਦੇ ਨਾਲ, ਗੱਲਾਂ ਦੇ ਨਾਲ, ਕਿਸੇ ਧਾਰਮਿਕ ਅੱਛੇ ਸਥਾਨ ਦੇ ਨਾਲ, ਧਾਰਮਿਕ ਸਥਾਨ ਦੇ ਨਾਲ ਜੁੜੇ ਹੋਏ ਆ, ਜਿੱਥੇ ਕਿ ਕਿਹਾ ਜਾ ਰਿਹਾ ਜਾਂਦਾ ਵੀ ਨਸ਼ਿਆਂ ਨਾਲ, ਨਸ਼ਿਆਂ ਦਾ ਸੇਵਨ ਨਹੀਂ ਕਰਨਾ, ਤਾਂ ਉਹ ਲੋਕ ਉੱਥੇ ਵੀ ਆਪਣੇ ਉਹ ਗੱਲਾਂ ਨੂੰ ਯਾਦ ਰੱਖਦੇ ਨੇ, ਧਾਰਮਿਕ ਸਿੱਖਿਆਵਾਂ ਨੂੰ ਯਾਦ ਰੱਖਦੇ ਨੇ ਸਟੂਡੈਂਟ। ਔਰ ਇਸ ਕਾਰਨ ਹੀ ਉਹ ਫਿਰ ਉਹਨਾਂ ਮਹਿਫਿਲ ਦੇ ਵਿੱਚ ਨਹੀਂ ਬੈਠਦੇ। ਅਗਰ ਬੈਠ ਵੀ ਗਏ ਤਾਂ ਫਿਰ ਉਹਦਾ ਹਿੱਸਾ ਪ੍ਰੋਪਰ ਦੇ ਵਿੱਚੋਂ ਨਸ਼ੇ ਦਾ ਹਿੱਸਾ ਨਹੀਂ ਬਣਦੇ।
ਔਰ ਉਹ ਨਸ਼ੇ ਦਾ ਹਿੱਸਾ ਨਹੀਂ, ਨਸ਼ਾ ਨਹੀਂ ਸੇਵਨ ਕਰਦੇ, ਕਿਸੇ ਕਹਿਣ ਤੇ ਵੀ ਨਹੀਂ ਕਰਦੇ, ਕਿਉਂਕਿ ਆਫਟਰ ਆਲ ਤਾਂ ਇਨਸਾਨ ਦਾ ਮਨ ਹੈ ਨਾ। ਅਗਰ ਮਨ ਨੇ ਚਾਹਿਆ ਤਾਂ ਤੁਹਾਡੇ ਹੱਥ ਨੇ ਉਹ ਕੰਮ ਕੀਤਾ, ਤੁਹਾਡੇ ਦਿਮਾਗ ਨੇ ਉਹ ਇੱਕ ਇੰਡੀਕੇਸ਼ਨ ਦਿੱਤਾ, ਮੈਸੇਜ ਦਿੱਤਾ, ਤੁਹਾਡੇ ਹੱਥ ਨੇ ਕੰਮ ਕੀਤਾ ਤੇ ਉਹ ਤੁਸੀਂ ਯੂਜ਼ ਕਰਨਾ ਹੈ। ਅਗਰ ਤੁਹਾਡੇ ਦਿਮਾਗ ਨੇ ਉਹ ਇੰਡੀਕੇਸ਼ਨ ਨਹੀਂ ਦਿੱਤਾ, ਤੁਹਾਡੇ ਮਨ ਨੇ ਚਾਹਿਆ ਹੀ ਨਹੀਂ, ਤੁਸੀਂ ਉਹਦੀ ਫਿਰ ਉਹਦੀ ਵਰਤੋਂ ਹੀ ਨਹੀਂ ਕਰੋਗੇ ਬਿਲਕੁਲ। ਤੁਹਾਡਾ ਜਿਹੜੀ ਬੋਡੀ ਉਹ ਵਰਕ ਨਹੀਂ ਕਰੇਗੀ ਉਹਦਾ ਸੇਵਨ ਕਰਨ ਵਾਸਤੇ। ਹੱਥ ਜਦੋਂ ਅੱਗੇ ਜਾਏਗਾ ਨਹੀਂ ਨਸ਼ਾ ਪਕੜਨ ਵਾਸਤੇ, ਤਾਂ ਫਿਰ ਉਹ ਸੇਵਨ ਕਿਵੇਂ ਹੋਏਗਾ? ਸੋ ਦੋਸਤੋ, ਮਨ ਦੀ ਗੱਲ ਹੈ। ਜਦੋਂ ਮਨ ਨੂੰ ਇੱਧਰੋਂ ਹਟਾ ਕੇ ਰੱਖਦੇ ਹਾਂ ਤਾਂ ਫਿਰ ਇਹ ਜਿਹੜਾ ਹੈ ਬਿਲਕੁਲ ਵੀ ਨਸ਼ਿਆਂ ਤੋਂ ਬਚਿਆ ਜਾ ਸਕਦਾ ਹੈ। ਔਰ ਜਦੋਂ ਲੋਕ ਲੱਗ ਜਾਂਦੇ ਨੇ, ਲੰਬਾ ਟਾਈਮ ਲੱਗੇ ਰਹਿੰਦੇ ਨੇ, ਜਦੋਂ ਫਿਰ ਛੱਡਣ ਦੀ ਗੱਲ ਆਉਂਦੀ ਹੈ, ਉਦੋਂ ਫਿਰ ਮਨ 'ਤੇ ਹੀ ਗੱਲ ਆਉਂਦੀ ਹੈ ਕਿ ਮਨ ਨੂੰ ਪਰਿਪੱਕ ਕਰਨਾ, ਮੈਂਟਲੀ ਤੌਰ 'ਤੇ ਤਿਆਰ ਹੋਣਾ ਛੱਡਣ ਵਾਸਤੇ, ਇਸ ਦੀ ਗ੍ਰਿਪ ਚੋਂ ਨਿਕਲਣ ਵਾਸਤੇ। ਜਦੋਂ ਮਨ ਨੂੰ ਤਿਆਰ ਕਰ ਲੈਂਦੇ ਨੇ, ਹਾਂ ਬਈ ਹੁਣ ਮੈਂ ਛੱਡਣਾ ਹੀ ਛੱਡਣਾ, ਜਾਂ ਕਿਸ ਕਾਉਂਸਲਰ ਦੀ ਸੰਪਰਕ ਵਿੱਚ ਆ ਕੇ, ਕਾਉਂਸਲਿੰਗ ਦੇ ਸੰਪਰਕ ਵਿੱਚ ਆ ਕੇ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ, ਜ਼ਿੰਦਗੀ ਤਾਂ ਮੇਰੀ ਹੋਰ ਖਰਾਬ ਹੋ ਜਾਣੀ ਹੈ, ਇਸ ਤੋਂ ਅੱਗੇ ਹੋਰ ਖਰਾਬ ਹੁੰਦੀ ਜਾਏਗੀ। ਤਾਂ ਫਿਰ ਉਹ ਕੀ ਕਰਦੇ ਆ ਕਿ ਉਹ ਮਨ ਬਣਾਉਂਦੇ ਆ ਨਸ਼ਾ ਛੱਡਣ ਵਾਸਤੇ। ਤਾਂ ਦੋਸਤੋ, ਫਿਰ ਇੱਦਾਂ ਦੀਆਂ ਦਵਾਈਆਂ ਹੈਗੀਆਂ ਨੇ ਕਿ ਜਿਹੜੀਆਂ ਉਹਨਾਂ ਦੀਆਂ ਤੋੜ ਨੂੰ ਰੋਕ ਸਕਣ, ਉਹ ਠੀਕ ਕਰ ਦੇਣ, ਸਿੰਪਟਮ ਠੀਕ ਕਰ ਦੇਣ, ਵਿਡਰੋਲ ਠੀਕ ਹੋ ਜਾਵੇ ਉਹਨਾਂ ਦੀ, ਤਾਂ ਹੋ ਜਾਂਦੀ ਹੈ। ਬਹੁਤ ਲੋਕ ਛੱਡਦੇ ਨੇ, ਇਹ ਨਹੀਂ ਹੈ ਲੋਕ ਬਿਲਕੁਲ ਨਹੀਂ ਛੱਡ ਪਾਉਂਦੇ। ਲੋਕ ਘਾਤਕ ਨਸ਼ੇ ਜਿਹੜੇ ਚਿੱਟੇ ਵਰਗੇ ਨਸ਼ੇ ਆ, ਇੰਜੈਕਸ਼ਨ ਲਗਾਉਣ ਵਾਲੇ ਜਾਂ ਬੁਪਰੇਨੋਰਫਿਨਸ ਟੈਬਲੇਟਸ ਹੁੰਦੀਆਂ ਨੇ, ਜੀਭ ਵਾਲੀਆਂ ਗੋਲੀਆਂ, ਜਾਂ ਅਫੀਮ ਲੋਕ ਯੂਜ਼ ਕਰਦੇ ਨੇ, ਲੰਬੇ ਸਮੇਂ ਤੋਂ ਡਰਿੰਕ ਯੂਜ਼ ਕਰਦੇ ਨੇ, ਲੋਕ ਛੱਡਦੇ ਨੇ, ਬਹੁਤ ਸਾਰੇ ਛੱਡ ਪਾਉਂਦੇ ਨੇ ਔਰ ਛੱਡਿਆ ਜਾ ਸਕਦਾ ਹੈ। ਔਰ ਜਦੋਂ ਇਨਸਾਨ ਆਪਣਾ ਮਨ ਬਣਾ ਲੈਂਦਾ ਛੱਡਣ ਵਾਸਤੇ ਤਾਂ ਬਿਲਕੁਲ ਛੱਡਿਆ ਜਾਂਦਾ ਦੋਸਤੋ, ਔਰ ਛੱਡ ਕੇ ਹੀ ਇਸ ਨੂੰ ਸਰੀਰ ਠੀਕ ਹੋ ਸਕਦਾ ਹੈ। ਪਰਮਾਤਮਾ ਨੇ ਸਰੀਰ ਬਹੁਤ ਵਧੀਆ ਨਿਰਮਲ ਬਣਾਇਆ ਔਰ ਜੇਕਰ ਅਸੀਂ ਇਹਦੀ ਸਹੀ ਵਰਤੋਂ ਕਰਾਂਗੇ, ਇਹਦੇ ਵਿੱਚ ਸਹੀ ਇਹਨੂੰ ਖਾਣਾ ਦਿਆਂਗੇ, ਸਹੀ ਡਾਈਟ ਦਿਆਂਗੇ, ਸਹੀ ਭੋਜਨ ਦਿਆਂਗੇ, ਤਾਂ ਸਰੀਰ ਸਾਲੋਂ ਸਾਲ ਤੰਦਰੁਸਤ ਰਹੇਗਾ, ਕੋਈ ਰੋਗ ਬਿਮਾਰੀ ਨਹੀਂ ਲੱਗੇਗੀ। ਜਦੋਂ ਇਨਸਾਨ ਵੱਡੀ ਏਜ ਵਿੱਚ ਜਾਂਦਾ ਤਾਂ ਉਦੋਂ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਤਾਂ ਇਹ ਸਾਰਾ ਕੁਝ ਠੀਕ ਕਰਨ ਵਾਸਤੇ ਸਾਨੂੰ ਡਾਈਟ ਠੀਕ ਕਰਨੀ ਹੈ, ਆਪਣੇ ਆਪ ਨੂੰ ਠੀਕ ਰੱਖਣਾ ਹੈ ਔਰ ਤੰਦਰੁਸਤ ਵਾਲਾ ਜੀਵਨ ਬਿਤਾਉਣਾ ਹੈ। ਤਾਂ ਦੋਸਤੋ, ਇਹ ਨਸ਼ੇ ਜਿਹੜੇ ਨੇ ਬਹੁਤ ਘਾਤਕ ਨੇ ਸਾਰਿਆਂ ਵਾਸਤੇ। ਇਸ ਕਰਕੇ ਜੇ ਕੋਈ ਕਰ ਰਿਹਾ ਤਾਂ ਛੱਡਣ ਦਾ ਉਪਰਾਲਾ ਜ਼ਰੂਰ ਕਰੇ, ਔਰ ਜੇ ਕੋਈ ਨਹੀਂ ਜਿਹੜਾ ਨਹੀਂ ਕਰ ਰਿਹਾ ਤਾਂ ਉਹ ਇਸ ਤੋਂ ਹਮੇਸ਼ਾ ਦੂਰ ਰਹੇ, ਕਿਉਂਕਿ ਇਹਦੇ ਵਿੱਚ ਕੁਛ ਨਹੀਂ ਰੱਖਿਆ। ਕਦੀ ਇਹਦਾ ਪ੍ਰਯੋਗ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਇਹਦੇ ਰਿਜ਼ਲਟ ਵੇਖਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਇਹ ਦੋ ਚਾਰ ਵਾਰ ਲੱਗਿਆ ਤਾਂ ਇਸ ਤੋਂ ਬਾਅਦ ਉਹ ਪੱਕਾ ਹੀ ਲੱਗ ਜਾਂਦਾ ਹੈ।
ਸੋ ਦੋਸਤੋ, ਤੁਹਾਡੇ ਸਾਹਮਣੇ ਹਮੇਸ਼ਾ ਇਹੋ ਜਿਹੀ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਰਹਿੰਦੇ ਹਾਂ ਜਾਗਰੂਕ ਕਰਨ ਵਾਸਤੇ, ਲੋਕਾਂ ਦਾ ਧਿਆਨ ਡਾਇਵਰਟ ਕਰਨ ਵਾਸਤੇ, ਤਾਂ ਕਿ ਲੋਕ ਇਸ ਵਿਸ਼ੇ ਵੱਲ ਨਾ ਆਉਣ ਔਰ ਆਪਣਾ ਜੀਵਨ ਤੰਦਰੁਸਤੀਆਂ ਨਾਲ ਬਿਤਾਉਣ, ਕਿਉਂਕਿ ਉਹਨਾਂ ਦੇ ਹਰੇਕ ਵਿਅਕਤੀ ਦੇ ਨਾਲ ਉਹਦੇ ਮਾਤਾ ਪਿਤਾ ਦੇ ਸੁਪਨੇ ਜੁੜੇ ਹੁੰਦੇ ਨੇ, ਉਹਨਾਂ ਦਾ ਬਹੁਤ ਵੱਡਾ ਇੱਕ ਸੰਪਰਕ ਹੁੰਦਾ ਉਸਦੇ ਨਾਲ ਔਰ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਔਰ ਇਸ ਵਾਸਤੇ ਕਦੀ ਵੀ ਸੇਵਨ ਨਾ ਕੀਤਾ ਜਾਵੇ ਨਸ਼ਿਆਂ ਦਾ। ਤਾਂ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।